ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਭਦੌੜ ਦੇ ਹਸਪਤਾਲ ਦੇ ਨੇੜੇ ਦੀ ਵੀਡੀਓ। ਅੱਜ ਮੀਂਹ ਪੈਣ ਕਰਕੇ ਭਾਰੀ ਪਾਣੀ ਜਿਹੜਾ ਸੜਕਾਂ ਤੇ ਜਮ੍ਹਾਂ ਹੋ ਗਿਆ ਤੇ ਬੱਚੇ ਹੈਗੇ ਆ ਜਿਹੜੇ ਉਹ ਕਿਸ਼ਤੀਆਂ ਦੇ ਨਾਲ ਖੇਡ ਰਹੇ ਆ। ਦੇਖੋ ਕਿਸ ਤਰ੍ਹਾਂ ਕਿਸ਼ਤੀਆਂ ਦੇ ਨਾਲ ਮਸਤੀ ਕੀਤੀ ਜਾ ਰਹੀ ਹੈ ਬੱਚਿਆਂ ਵੱਲੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਹਸਪਤਾਲ ਭਦੌੜ ਦੇ ਨੇੜੇ ਪਟਵਾਰਖਾਨੇ ਦੇ ਸਾਹਮਣੇ ਦੀਆਂ ਤਸਵੀਰਾਂ ਨੇ, ਨੇੜੇ ਸਬ ਤਹਿਸੀਲ, ਜਿੱਥੇ ਮੀਂਹ ਪੈਣ ਨਾਲ ਪਾਣੀ ਜਿਹੜਾ ਸੜਕਾਂ ਹੈਗੀਆਂ ਉਹ ਛੱਪੜ ਦਾ ਰੂਪ ਧਾਰਨ ਕਰ ਲੈਂਦੀਆਂ ਨੇ ਤੇ ਇੱਥੇ ਬੱਚੇ ਆ ਜਿਹੜੇ ਇੱਕ ਉਹ ਗੱਦੇ ਵਾਲਾ ਜਿਹੜਾ ਮੈਟਰਸ ਹੁੰਦਾ, ਗੱਦਾ ਹੁੰਦਾ ਬੈੱਡ 'ਤੇ ਵਿਛਾਉਣ ਵਾਲਾ, ਉਹਨੂੰ ਪਾਣੀ 'ਤੇ ਤੈਰ ਕੇ ਕਿਸ਼ਤੀ ਬਣਾ ਕੇ ਕਿਸ ਤਰ੍ਹਾਂ ਮਸਤੀ ਕਰ ਰਹੇ ਆ, ਤਸਵੀਰਾਂ ਤੁਸੀਂ ਦੇਖ ਰਹੇ ਹੋ।
ਤੈਰਦੇ ਜਾਂਦੇ ਆ।
ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਾਮੂਲੀ ਮੀਂਹ ਪੈਣ ਨਾਲ ਵੀ ਇੱਥੇ ਜਿਹੜਾ ਪੂਰੇ ਸ਼ਹਿਰ ਦਾ ਜਿਹੜਾ ਪਾਣੀ ਹੈਗਾ ਇਕੱਠਾ ਹੋ ਜਾਂਦਾ ਤੇ ਜਿਹੜਾ ਸੜਕਾਂ ਨੇ ਜਾਂ ਗਲੀਆਂ ਨੇ ਤਾਲਾਬ ਦਾ ਰੂਪ ਧਾਰਨ ਕਰ ਲੈਂਦੀਆਂ ਨੇ।
ਲੈ ਪੂਰਾ ਤੈਰਨਾ।
ਪੁਲਿਸ ਸਟੇਸ਼ਨ ਤੋਂ ਲੈ ਕੇ ਤਹਿਸੀਲ ਵਾਲੇ ਚੌਂਕ ਤੱਕ ਤੇ ਤਹਿਸੀਲ ਦੇ ਚੌਂਕ ਤੋਂ ਬਿੱਟੂ ਕਰਿਆਨਾ ਸਟੋਰ ਵਾਲਾ ਜਿਹੜਾ ਹੈਗਾ ਮੋੜ ਆ ਜਾਂ ਗਰੇਵਾਲ ਦਾ ਗਰੇਵਾਲਾਂ ਦਾ ਮੁਹੱਲਾ ਜਿਹੜਾ ਉੱਥੇ ਫਲਾ ਕਹਿ ਦਈਏ, ਉੱਥੇ ਵੀ ਜਿਹੜਾ ਪਾਣੀ ਗਲੀਆਂ ਜਿਹੜਾ ਚੌਂਕ ਆ ਜਾਂ ਸੜਕ ਆ ਜਿਹੜੀ ਉਹ ਛੱਪੜ ਦਾ ਰੂਪ ਧਾਰਨ ਕਰ ਚੁੱਕੀ ਹੈ।
ਨਾ ਤੈਰਦੇ ਜਾਂਦੇ ਆ। ਲੈ ਪੂਰਾ ਤੈਰਨਾ।